ਅੰਮ੍ਰਿਤਸਰ ਦੇ ਵਿੱਚ ਨਸ਼ਾ ਤਸਕਰੀ ਦੇ ਵਿਰੁੱਧ ਚੱਲ ਰਹੀ ਮੁਹਿੰਮ ਦੇ ਹੇਠ ਜਿੱਥੇ ਸੀਆਈਏ ਸਟਾਫ 3 ਦੀ ਪੁਲਿਸ ਨੂੰ ਵੱਡੀ ਕਾਮਯਾਬੀ ਮਿਲਦੀ ਹੈ, ਤਾਂ ਦੱਸ ਦਈਏ ਕਿ ਗਸ਼ਤ ਦੇ ਦੌਰਾਨ ਪੁਲਿਸ ਦੇ ਵੱਲੋਂ ਪੁਰਾਣੀ ਚੁੰਗੀ ਛੇਹਰਟਾ ਦੇ ਨੇੜੇ ਇੱਕ ਗੱਡੀ ਨੂੰ ਰੋਕ ਕੇ ਤਲਾਸ਼ੀ ਲਈ ਗਈ ਹੈ, ਜਿਸ ਦੇ ਵਿੱਚੋਂ 1 ਕਿਲੋ 543 ਗ੍ਰਾਮ ਅਫੀਮ ਬਰਾਮਦ ਹੋਈ ਹੈ। ਤਾਂ ਗ੍ਰਿਫਤਾਰ ਵਿਅਕਤੀ ਦੀ ਪਛਾਣ ਰਿਤੇਸ਼ ਸ਼ਰਮਾ ਉਰਫ ਰਿੱਕੀ ਦੇ ਵਜੋਂ ਹੋਈ ਹੈ, ਜੋ ਕਿ ਰਾਸ਼ਟਰੀ ਭਗਵਾ ਸੈਨਾ ਦਾ ਪੰਜਾਬ ਵਾਈਸ ਪ੍ਰਧਾਨ ਦੱਸਿਆ ਜਾ ਰਿਹਾ ਹੈ। ਤੇ ਪੁਲਿਸ ਨੇ ਉਸ ਦੀ ਗੱਡੀ ਤੇ ਲੱਗੀ ਅਹੁਦੇ ਵਾਲੀ ਨੇਮ ਪਲੇਟ ਵੀ ਕਬਜ਼ੇ ਦੇ ਵਿੱਚ ਲੈ ਲਈ ਹੈ। ਤਾਂ ਅੰਮ੍ਰਿਤਸਰ ਪੁਲਿਸ ਦੇ ਵੱਲੋਂ ਇਹ ਵੱਡੀ ਕਾਰਵਾਈ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਛੇਹਰਟਾ ਤੋਂ ਸਿਵਲ ਲਾਈਨ ਦੇ ਰਾਹੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੱਲ ਜਾਂਦੇ ਸਮੇਂ ਇੱਕ ਗੱਡੀ ਨੂੰ ਰੋਕ ਕੇ ਜਾਂਚ ਕੀਤੀ ਗਈ, ਤਾਂ ਪੁਲਿਸ ਨੇ ਕਾਰ ਦੇ ਵਿੱਚ ਸਵਾਰ ਵਿਅਕਤੀ ਦੀ ਪਛਾਣ ਰਿਤੇਸ਼ ਸ਼ਰਮਾ ਉਰਫ ਰਿੱਕੀ ਦੇ ਵਜੋਂ ਕੀਤੀ ਹੈ, ਜਿਸ ਦੇ ਕੋਲੋਂ 1 ਕਿਲੋ 543 ਗ੍ਰਾਮ ਅਫੀਮ ਮਿਲਦੀ ਹੈ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਇਸ ਦੇ ਹੋਰ ਸਾਥੀਆਂ ਦੀ ਪਛਾਣ ਕਰਕੇ ਉਹਨਾਂ ਨੂੰ ਵੀ ਬੇਨਕਾਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਤੇ ਦੱਸ ਦਈਏ ਕਿ ਇਸ ਕਾਮਯਾਬੀ ਨੂੰ ਕਮਿਸ਼ਨਰੇਟ ਪੁਲਿਸ ਦੇ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਵਿੱਚ ਇੱਕ ਵੱਡੀ ਪ੍ਰਾਪਤੀ ਮੰਨਿਆ ਜਾ ਰਿਹਾ ਹੈ।
ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਹੋਈ ਹੈ, ਜਿਸ ਦੀ ਲੜੀ ਵਿੱਚ 5/7/25 ਨੂੰ ਐਸਆਈ ਬਲਵਿੰਦਰ ਸਿੰਘ, ਇੰਚਾਰਜ ਸੀਏ 3 ਅਤੇ ਉਹਨਾਂ ਦੇ ਨਾਲ ਰਕੇਸ਼ ਕੁਮਾਰ, ਉਹਨਾਂ ਦੀ ਟੀਮ ਨੇ ਛੇਹਰਟਾ ਚੁੰਗੀ ਲਾਗੇ ਨਾਕਾਬੰਦੀ ਕੀਤੀ ਹੋਈ ਸੀ ਔਰ ਉੱਥੇ ਇੱਕ ਕਾਰ ਆਈ ਹੈਗੀ ਹੈ ਸਵਿਫਟ ਡਿਜ਼ਾਇਰ, ਤੇ ਉਹਨੂੰ ਸ਼ੱਕ ਦੇ ਤੌਰ ਤੇ ਰੋਕਿਆ ਤੇ ਉਹਦੇ ਵਿੱਚੋਂ ਜਿਹੜਾ ਵਿਅਕਤੀ ਆ ਉਹ ਯਕਦਮ ਗੱਡੀ ਰੋਕ ਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਦੇ ਹੱਥ 'ਚ ਲਿਫਾਫਾ ਸੀ ਔਰ ਜਦੋਂ ਉਹਨੂੰ ਫੜਿਆ ਗਿਆ, ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਦਾ ਉਹਨੂੰ ਕਾਬੂ ਕੀਤਾ ਔਰ ਜਦੋਂ ਚੈੱਕ ਕੀਤਾ ਤੇ ਉਹਦੇ ਕੋਲੋਂ ਅਫੀਮ ਮਿਲੀ, ਜਿਹੜੀ ਬਾਅਦ ਵਿੱਚ ਵੇਟ ਕਰਨ ਤੇ 1 ਕਿਲੋ 543 ਗ੍ਰਾਮ ਹੋਈ ਹੈ। ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈਗਾ ਔਰ ਇਹ ਗੱਲ ਸਾਹਮਣੇ ਆਈ ਵੀ ਜਿਹੜਾ ਰਿਤੇਸ਼ ਕੁਮਾਰ, ਜਿਹੜਾ ਰਿੱਕੀ ਹੈਗਾ, ਜਿਹੜਾ ਬੰਦਾ ਕਾਬੂ ਕੀਤਾ ਹੈਗਾ, ਛੇਹਰਟੇ ਦਾ ਰਹਿਣ ਵਾਲਾ ਹੈਗਾ। ਇਹਨੇ ਆਪਣੀ ਕਾਰ ਦੇ ਅੱਗੇ ਜਿਹੜੀ ਸੀਗੀ ਕਾਫੀ ਵੱਡਾ ਰਾਸ਼ਟਰੀ ਭਗਵਾ ਸੈਨਾ ਸੰਗਠਨ, ਇਹਦਾ ਕਾਫੀ ਵੱਡਾ ਬੋਰਡ ਲਗਾਇਆ ਹੋਇਆ, ਜਿੱਥੇ ਇਹਨੇ ਆਪਣੇ ਆਪ ਨੂੰ ਪੰਜਾਬ ਵਾਈਸ ਪ੍ਰੈਜ਼ੀਡੈਂਟ ਵੀ ਲਿਖਾਇਆ ਹੋਇਆ। ਔਰ ਇਹ ਵੀ ਸਾਨੂੰ ਗੱਲ ਬਾਅਦ 'ਚ ਸਾਹਮਣੇ ਆਈ ਹੈ ਵੀ ਇਹ ਇਸ ਦੀ ਆੜ ਵਿੱਚ ਹੀ ਇਸ ਕੰਮ ਵਿੱਚ ਸੀਗਾ ਔਰ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀਗਾ, ਲੋਕਾਂ ਦੀਆਂ ਅੱਖਾਂ 'ਚ ਵੀ ਧੂੜ ਝੋਂਕ ਰਿਹਾ ਸੀਗਾ। ਔਰ ਇਹ ਹੁਣ ਅਸੀਂ ਜਿਹੜਾ ਹੈਗਾ ਇਹ ਵਿਅਕਤੀ ਜਿਹੜਾ ਫੜਿਆ ਹੈਗਾ ਔਰ ਇਹਨੂੰ ਥੋਰੋਲੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਹੋਰ ਇਹ ਕਿੰਨੇ ਚਿਰ ਤੋਂ ਇਹ ਕਰ ਰਿਹਾ, ਕਿਹਦੇ ਨਾਲ ਇਹਦੇ ਲਿੰਕ ਸੀ, ਕਿੱਥੋਂ ਲਿਆਉਂਦਾ ਹੈਗਾ, ਤੇ ਸਾਰਾ ਅਸੀਂ ਥੋਰੋਲੀ ਇਨਵੈਸਟੀਗੇਟ ਕਰਾਂਗੇ ਔਰ ਜਿਹੜਾ ਵੀ ਕਸੂਰਵਾਰ ਪਾਇਆ ਗਿਆ ਉਹਨੂੰ ਵੀ ਬੁੱਕ ਕਰਾਂਗੇ। ਬਾਕੀ ਇਹ ਜਿਹੜੀ ਕਾਰਵਾਈ ਹੈਗੀ ਹੈ ਸਾਡੇ ਏਸੀਪੀ ਕ੍ਰਾਈਮ ਯਾਦਵਿੰਦਰ ਸਿੰਘ ਔਰ ਇਹਨਾਂ ਦੀ ਨਿਗਰਾਨੀ 'ਚ ਹੋਈ ਹੈ ਔਰ ਬਹੁਤ ਹੀ ਇਹਨਾਂ ਨੇ ਸ਼ਲਾਘਾਯੋਗ ਕੀਤਾ ਕੰਮ ਬਲਵਿੰਦਰ ਸਿੰਘ ਸਾਡੇ ਇੰਚਾਰਜ ਸੀਏ 3 ਨੇ ਔਰ ਇਹਨਾਂ ਦੇ ਹੋਰ ਵੀ ਅੱਗੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਡੇ ਨਾਲ ਸ਼ੇਅਰ। ਕਮਿਸ਼ਨਰੇਟ ਅੰਮ੍ਰਿਤਸਰ ਵੱਲੋਂ ਮਾੜੇ ਅਨਸਰਾਂ ਖਿਲਾਫ ਮੁਹਿੰਮ ਚਲਾਈ ਹੋਈ ਹੈ, ਜਿਸ ਦੀ ਲੜੀ ਵਿੱਚ 5/7/25 ਨੂੰ ਐਸਆਈ ਬਲਵਿੰਦਰ ਸਿੰਘ, ਇੰਚਾਰਜ ਸੀਏ 3 ਅਤੇ ਉਹਨਾਂ ਦੇ ਨਾਲ ਰਕੇਸ਼ ਕੁਮਾਰ, ਉਹਨਾਂ ਦੀ ਟੀਮ ਨੇ ਛੇਹਰਟਾ ਚੁੰਗੀ ਲਾਗੇ ਨਾਕਾਬੰਦੀ ਕੀਤੀ ਹੋਈ ਸੀ ਔਰ ਉੱਥੇ ਇੱਕ ਕਾਰ ਆਈ ਹੈਗੀ ਹੈ ਸਵਿਫਟ ਡਿਜ਼ਾਇਰ, ਤੇ ਉਹਨੂੰ ਸ਼ੱਕ ਦੇ ਤੌਰ ਤੇ ਰੋਕਿਆ ਤੇ ਉਹਦੇ ਵਿੱਚੋਂ ਜਿਹੜਾ ਵਿਅਕਤੀ ਹੈ ਉਹ ਯਕਦਮ ਗੱਡੀ ਰੋਕ ਕੇ ਉਹਨੇ ਭੱਜਣ ਦੀ ਕੋਸ਼ਿਸ਼ ਕੀਤੀ। ਉਹਦੇ ਹੱਥ 'ਚ ਲਿਫਾਫਾ ਸੀ ਔਰ ਜਦੋਂ ਉਹਨੂੰ ਫੜਿਆ ਗਿਆ, ਪੁਲਿਸ ਪਾਰਟੀ ਨੇ ਬੜੀ ਮੁਸਤੈਦੀ ਦਾ ਉਹਨੂੰ ਕਾਬੂ ਕੀਤਾ ਔਰ ਜਦੋਂ ਚੈੱਕ ਕੀਤਾ ਤੇ ਉਹਦੇ ਕੋਲੋਂ ਅਫੀਮ ਮਿਲੀ, ਜਿਹੜੀ ਬਾਅਦ ਵਿੱਚ ਵੇਟ ਕਰਨ ਤੇ 1 ਕਿਲੋ 543 ਗ੍ਰਾਮ ਹੋਈ ਹੈ। ਇਹਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈਗਾ। ਔਰ ਇਹ ਗੱਲ ਸਾਹਮਣੇ ਆਈ ਵੀ ਜਿਹੜਾ ਰਿਤੇਸ਼ ਕੁਮਾਰ, ਜਿਹੜਾ ਰਿੱਕੀ ਹੈਗਾ, ਜਿਹੜਾ ਬੰਦਾ ਕਾਬੂ ਕੀਤਾ ਹੈਗਾ, ਛੇਹਰਟੇ ਦਾ ਰਹਿਣ ਵਾਲਾ ਹੈਗਾ। ਇਹਨੇ ਆਪਣੀ ਕਾਰ ਦੇ ਅੱਗੇ ਜਿਹੜੀ ਸੀਗੀ ਕਾਫੀ ਵੱਡਾ ਰਾਸ਼ਟਰੀ ਭਗਵਾ ਸੈਨਾ ਸੰਗਠਨ, ਇਹਦਾ ਕਾਫੀ ਵੱਡਾ ਬੋਰਡ ਲਗਾਇਆ ਹੋਇਆ, ਜਿੱਥੇ ਇਹਨੇ ਆਪਣੇ ਆਪ ਨੂੰ ਪੰਜਾਬ ਵਾਈਸ ਪ੍ਰੈਜ਼ੀਡੈਂਟ ਵੀ ਲਿਖਾਇਆ ਹੋਇਆ। ਔਰ ਇਹ ਵੀ ਸਾਨੂੰ ਗੱਲ ਬਾਅਦ 'ਚ ਸਾਹਮਣੇ ਆਈ ਹੈ ਵੀ ਇਹ ਇਸ ਦੀ ਆੜ ਵਿੱਚ ਹੀ ਇਸ ਕੰਮ ਵਿੱਚ ਸੀਗਾ ਔਰ ਨਸ਼ੇ ਦਾ ਕਾਰੋਬਾਰ ਕਰ ਰਿਹਾ ਸੀਗਾ, ਲੋਕਾਂ ਦੀਆਂ ਅੱਖਾਂ 'ਚ ਵੀ ਧੂੜ ਝੋਂਕ ਰਿਹਾ ਸੀਗਾ। ਔਰ ਇਹ ਹੁਣ ਅਸੀਂ ਜਿਹੜਾ ਹੈਗਾ ਇਹ ਵਿਅਕਤੀ ਜਿਹੜਾ ਫੜਿਆ ਹੈਗਾ ਔਰ ਇਹਨੂੰ ਥੋਰੋਲੀ ਅਸੀਂ ਪੁੱਛਗਿੱਛ ਕਰ ਰਹੇ ਹਾਂ, ਹੋਰ ਇਹ ਕਿੰਨੇ ਚਿਰ ਤੋਂ ਇਹ ਕਰ ਰਿਹਾ, ਕਿਹਦੇ ਨਾਲ ਇਹਦੇ ਲਿੰਕ ਸੀ, ਕਿੱਥੋਂ ਲਿਆਉਂਦਾ ਹੈਗਾ, ਤੇ ਸਾਰਾ ਅਸੀਂ ਥੋਰੋਲੀ ਇਨਵੈਸਟੀਗੇਟ ਕਰਾਂਗੇ ਔਰ ਜਿਹੜਾ ਵੀ ਕਸੂਰਵਾਰ ਪਾਇਆ ਗਿਆ ਉਹਨੂੰ ਵੀ ਬੁੱਕ ਕਰਾਂਗੇ। ਬਾਕੀ ਇਹ ਜਿਹੜੀ ਕਾਰਵਾਈ ਹੈਗੀ ਹੈ ਸਾਡੇ ਏਸੀਪੀ ਕ੍ਰਾਈਮ ਯਾਦਵਿੰਦਰ ਸਿੰਘ ਔਰ ਇਹਨਾਂ ਦੀ ਨਿਗਰਾਨੀ 'ਚ ਹੋਈ ਹੈ ਔਰ ਬਹੁਤ ਹੀ ਇਹਨਾਂ ਨੇ ਸ਼ਲਾਘਾਯੋਗ ਕੀਤਾ ਕੰਮ ਬਲਵਿੰਦਰ ਸਿੰਘ ਸਾਡੇ ਇੰਚਾਰਜ ਸੀਏ 3 ਨੇ। ਔਰ ਇਹਨਾਂ ਦੇ ਹੋਰ ਵੀ ਅੱਗੇ ਕੋਈ ਗੱਲ ਸਾਹਮਣੇ ਆਈ ਤਾਂ ਤੁਹਾਡੇ ਨਾਲ ਸ਼ੇਅਰ।